ਪਿਆਰੇ ਸਰੋਤਿਓ, ਭਗਤ ਧੰਨਾ ਜੀ ਦਾ ਕੱਲ ਜਨਮ ਦਿਨ ਸਮੁੱਚੀ ਸਿੱਖ ਜਗਤ ਨੇ ਮਨਾਇਆ। ਉੱਥੇ ਹੀ ਕੱਲ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਜੋ ਮੁੱਖ ਵਾਕ ਦੀ ਵਿਆਖਿਆ ਕੀਤੀ ਗਈ ਤੇ ਵਿਆਖਿਆਕਾਰ ਸਨ ਗਿਆਨੀ ਗੁਰਮਿੰਦਰ ਸਿੰਘ ਜੀ, ਜੋ ਕਿ ਗ੍ਰੰਥੀ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਦੇ। ਉਹਨਾਂ ਵੱਲੋਂ ਪਾਵਨ ਮੁਖਵਾਕ ਦੀ ਵਿਆਖਿਆ ਕਰਨ ਤੋਂ ਪਹਿਲਾਂ ਭਗਤ ਧੰਨਾ ਜੀ ਦੇ ਜੀਵਨ ਸੰਬੰਧ ਦੇ ਵਿੱਚ ਕੁਝ ਵਿਚਾਰਾਂ ਜਿਹੜੀਆਂ ਸਨ ਇਤਿਹਾਸਕ ਰੂਪ ਦੇ ਵਿੱਚ ਕੀਤੀਆਂ ਗਈਆਂ, ਪਰ ਪਤਾ ਨਹੀਂ ਕਿਸ ਮਜਬੂਰੀ ਦੇ ਕਾਰਨ, ਕਿਸ ਘਾਟ ਦੇ ਕਾਰਨ ਉਹਨਾਂ ਨੇ ਭਗਤ ਧੰਨਾ ਜੀ ਨੂੰ ਆਪਣੇ ਸ਼ਬਦਾਂ ਦੇ ਰਾਹੀਂ ਪੱਥਰ ਪੂਜਕ ਬਣਾਉਣ ਦਾ ਯਤਨ ਜਿਹੜਾ ਸੀ ਉਹ ਕੀਤਾ ਗਿਆ। ਗਿਆਨੀ ਗੁਰਮਿੰਦਰ ਸਿੰਘ ਜੀ ਵੱਲੋਂ ਜਿਹੜੀ ਸਾਖੀ ਸੰਗਤਾਂ ਦੇ ਨਾਲ ਸਾਂਝੀ ਕੀਤੀ ਗਈ ਮੰਜੀ ਹਾਲ ਦੀਵਾਨ ਅੰਮ੍ਰਿਤਸਰ ਤੋਂ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਵੀ ਭਗਤ ਧੰਨਾ ਜੀ ਬ੍ਰਾਹਮਣ ਤਰਲੋਚਨ ਦੇ ਕੋਲੋਂ ਪੱਥਰ ਲਿਆਉਂਦੇ ਨੇ ਤੇ ਪੱਥਰ ਨੂੰ ਉਹ ਪੂਜਾ ਕਰਕੇ ਉਹਨਾਂ ਦੇ ਸਾਹਮਣੇ ਭੋਗ ਲਗਾਉਣ ਲਈ ਸੱਤ ਦਿਨ ਭੋਜਨ ਨਹੀਂ ਖਾਂਦੇ, ਜਿਹਦੇ ਬਦੌਲਤ ਫਿਰ ਪਰਮਾਤਮਾ ਜਿਹੜਾ ਹੈ ਉਹ ਪ੍ਰਗਟ ਹੁੰਦਾ ਹੈ ਤੇ ਭਗਤ ਧੰਨੇ ਦੇ ਨਾਲ ਫਿਰ ਖੇਤੀਬਾੜੀ ਕਰਵਾਉਂਦਾ ਹੈ, ਨੱਕੇ ਮੋੜਦਾ ਹੈ ਤੇ ਉਹਦੀਆਂ ਮੱਝਾਂ ਜਿਹੜੀਆਂ ਨੇ ਉਹ ਚਾਰਦਾ ਹੈ। ਤੇ ਇਹ ਗੱਲ ਫਿਰ ਉਹ ਪੰਡਤ ਤਰਲੋਚਨ ਵੇਖ ਕੇ ਵੀ ਹੈਰਾਨ ਹੁੰਦਾ ਹੈ। ਹੁਣ ਬਹੁਤ ਸਾਰੀਆਂ ਉਕਾਈਆਂ ਗਿਆਨੀ ਜੀ ਨੇ ਆਪਣੀ ਕਥਾ ਦੇ ਵਿੱਚ ਕਰ ਦਿੱਤੀਆਂ। ਪਹਿਲੀ ਉਕਾਈ ਤੇ ਇਹ ਕੀਤੀ ਗਿਆਨੀ ਜੀ ਨੇ ਕਿ ਭਗਤ ਧੰਨਾ ਜੀ ਦੇ ਆਪਣੇ ਬੋਲ ਜਿਹੜੇ ਰੱਬ ਦੇ ਨਾਲ ਇੱਕਮਿਕ ਹੋਣ ਦੇ ਨਾਲ ਉਹਨਾਂ ਨੂੰ ਪ੍ਰਾਪਤ ਹੋਏ, ਉਹਨਾਂ ਦੇ ਵਿੱਚ ਉਹਨਾਂ ਨੇ ਆਪ ਸਪਸ਼ਟ ਕਹਿ ਦਿੱਤਾ ਕਿ ਧੰਨੇ ਧਨ ਪਾਇਆ ਧਰਨੀ ਧਰ ਮਿਲ ਜਨ ਸੰਤ ਸਮਾਨਿਆ, ਕਿ ਧੰਨੇ ਨੇ ਪਰਮੇਸ਼ਰ ਨੂੰ ਪਾਇਆ ਸੰਗਤ ਦੇ ਵਿੱਚੋਂ। ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਵੀ ਉਹਨਾਂ ਦੇ ਉਸ ਸ਼ਬਦ ਦੇ ਨਾਲ ਹੀ ਇੱਕ ਸ਼ਬਦ ਜਿਹੜਾ ਸੀ ਅੰਕਿਤ ਕੀਤਾ ਹੋਇਆ ਹੈ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ। ਇਸ ਪਾਵਨ ਸ਼ਬਦ ਦੇ ਵਿੱਚ ਉਹਨਾਂ ਨੇ ਭਗਤ ਕਬੀਰ ਜੀ ਦੀ ਵੀ ਗੱਲ ਕੀਤੀ ਹੈ, ਭਗਤ ਰਵਿਦਾਸ ਜੀ ਦੀ ਵੀ ਗੱਲ ਕੀਤੀ ਹੈ, ਭਗਤ ਸੈਣ ਜੀ ਦੀ ਵੀ ਗੱਲ ਕੀਤੀ ਹੈ। ਗੱਲ ਕਰਕੇ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਗੱਲ ਕਹੀ ਹੈ ਕਿ ਭਗਤ ਧੰਨੇ ਨੇ ਇਹਨਾਂ ਵੱਲ ਪ੍ਰੇਰਣਾ ਲੈ ਕੇ ਸਤ ਸੰਗਤ ਦੇ ਵਿੱਚੋਂ ਰੱਬ ਦੀ ਜਿਹੜੀ ਸੀ ਉਹ ਪ੍ਰਾਪਤੀ ਕੀਤੀ ਹੈ, ਰੱਬ ਦੇ ਨਾਲ ਇੱਕਮਿਕਤਾ ਪ੍ਰਾਪਤ ਕੀਤੀ ਹੈ। ਹੁਣ ਪਤਾ ਨਹੀਂ ਗਿਆਨੀ ਜੀ ਨੇ ਕਿਹੜੀ ਮਜਬੂਰੀ ਦੇ ਕਾਰਨ ਉਹਨਾਂ ਨੂੰ ਪੱਥਰ ਪੂਜਕ ਬਣਾਉਣ ਦਾ ਜਿਹੜਾ ਸੀ ਉਹ ਯਤਨ ਕੀਤਾ ਗਿਆ। ਹਾਲਾਂਕਿ ਭਗਤ ਧੰਨਾ ਜੀ ਜਾਂ ਹੋਰ ਗੁਰੂ ਸਾਹਿਬਾਨਾਂ ਦੇ ਪਾਵਨ ਬਚਨ ਬੋਲਾਂ ਨੂੰ ਪੜ੍ਹਦੇ ਹਾਂ ਤੇ ਗੁਰਬਾਣੀ ਜਿਹੜੀ ਹੈ ਉਹ ਬਿਲਕੁਲ ਪੱਥਰ ਪੂਜਕ ਤੋਂ ਮਨਾ ਕਰਦੀ ਹੈ।
ਭਗਤ ਕਬੀਰ ਜੀ ਨੇ ਤੇ ਟਣਕਾ ਕੇ ਬਨਾਰਸ ਦੀ ਧਰਤੀ ਦੇ ਉੱਤੇ ਉਹਨਾਂ ਮੂਰਖ ਲੋਕਾਂ ਨੂੰ ਸਮਝਾਇਆ ਸੀ ਵੀ ਐ ਮੂਰਖ ਲੋਕੋ, ਜਿਹੜੇ ਪੱਥਰ ਦੀ ਤੁਸੀਂ ਮੂਰਤੀ ਦੀ ਪੂਜਾ ਕਰਦੇ ਹੋ, ਮੂਰਤੀ ਜਿਹੜੀ ਹੈ ਉਹ ਨਾ ਤੇ ਕੁਛ ਬੋਲਦੀ ਹੈ ਤੇ ਨਾ ਹੀ ਤੁਹਾਡੇ ਸਨਮੁਖ ਕੁਝ ਕਰ ਸਕਦੀ ਹੈ। ਭਗਤ ਕਬੀਰ ਜੀ ਨੇ ਸਪਸ਼ਟ ਕੀਤਾ ਵੀ ਜੇਕਰ ਉਹ ਮੂਰਤੀ ਕੁਝ ਕਰ ਸਕਦੀ ਹੁੰਦੀ ਤੇ ਫਿਰ ਸਭ ਤੋਂ ਪਹਿਲਾਂ ਉਸ ਮੂਰਤੀ ਘਾੜਕ ਨੂੰ ਜਿਹੜਾ ਸੀ ਉਹਨੇ ਖਤਮ ਕਰਨਾ ਸੀ, ਜਿਹੜਾ ਮੂਰਤੀ ਘੜਨ ਵਾਲਾ ਉਹਦੀ ਛਾਤੀ ਦੇ ਉੱਤੇ ਆਪਣਾ ਪੈਰ ਰੱਖ ਕੇ ਉਹਦੀ ਘਾੜਤ ਘੜਦਾ ਹੈ, ਉਹਦੇ ਵਿੱਚ ਕੋਈ ਜਾਨ ਨਹੀਂ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਨੇ ਬਹੁਤ ਸਾਰੇ ਪ੍ਰਮਾਣ ਦੇ ਕੇ ਸਾਨੂੰ ਇਸ ਗੱਲ ਤੋਂ ਵਰਜਿਆ ਹੈ ਵੀ ਜਿਹੜਾ ਮਨੁੱਖ ਹੈ ਉਹ ਪੱਥਰ ਦੀ ਪੂਜਾ ਨਹੀਂ ਕਰੇਗਾ, ਕਿਉਂਕਿ ਪੱਥਰ ਨਾ ਕੁਝ ਬੋਲ ਸਕਦਾ ਹੈ ਤੇ ਨਾ ਕੁਝ ਦੇ ਸਕਦਾ ਹੈ। ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਹਚਲ ਹੈ ਸੇਵ। ਇਹ ਸਾਰੀਆਂ ਗੱਲਾਂ ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਸਾਡੇ ਸਨਮੁਖ ਰੱਖ ਦਿੱਤੀਆਂ। ਸਤਿਗੁਰੂ ਜੀ ਦੀ ਪਾਵਨ ਬਾਣੀ ਇਹ ਵੀ ਕਹਿੰਦੀ ਹੈ, ਭਗਤ ਨਾਮਦੇਵ ਜੀ ਕਹਿੰਦੇ ਨੇ, ਏਕੇ ਪਾਥਰ ਕੀਜੇ ਭਾਉ, ਦੂਜੇ ਪਾਥਰ ਧਰੀਏ ਪਾਉ, ਜੇ ਉਹ ਦੇਉ ਤਾਂ ਇਹ ਭੀ ਦੇਵਾ, ਕਹਿ ਨਾਮਦੇਵ ਹਮ ਹਰ ਕੀ ਸੇਵਾ। ਭਗਤ ਨਾਮਦੇਵ ਜੀ ਕਹਿੰਦੇ ਨੇ, ਇੱਕ ਪੱਥਰ ਨੂੰ ਤੁਸੀਂ ਦੇਵਤਾ ਬਣਾ ਕੇ ਪੂਜਦੇ ਹੋ, ਦੂਜੇ ਪੱਥਰ ਨੂੰ ਤੁਸੀਂ ਪੈਰਾਂ ਦੇ ਥੱਲੇ ਦਬਾਉਂਦੇ ਹੋ, ਜੇ ਉਹ ਦੇਵਤਾ ਹੈ ਤੇ ਇਹ ਵੀ ਦੇਵਤਾ ਹੈ। ਤੇ ਭਗਤ ਨਾਮਦੇਵ ਜੀ ਨੇ ਗੱਲ ਖਤਮ ਕਰ ਦਿੱਤੀ ਕਿ ਨਾਮਦੇਵ ਜਿਹੜਾ ਹੈ ਨਾ, ਉਹ ਕੇਵਲ ਤੇ ਕੇਵਲ ਪਰਮੇਸ਼ਰ ਦੀ ਇਬਾਦਤ ਕਰਦਾ ਹੈ, ਹੋਰ ਕਿਸੇ ਦੀ ਇਬਾਦਤ ਨਹੀਂ ਕਰਦਾ। ਹੋਰ ਬਹੁਤ ਸਾਰੇ ਪ੍ਰਮਾਣ ਨੇ ਜਿਹੜੇ ਪ੍ਰਮਾਣ ਸਾਨੂੰ ਇਹ ਗੱਲ ਸਪਸ਼ਟ ਕਰਦੇ ਨੇ, ਸਿੱਖ ਕਦੀ ਵੀ ਮੂਰਤੀ ਦੀ ਪੂਜਾ ਨਹੀਂ ਕਰਦਾ। ਹੁਣ ਗਿਆਨੀ ਜੀ ਨੇ ਪਤਾ ਨਹੀਂ ਕਿਸ ਬਿਹਾਵ ਦੇ ਉੱਤੇ ਉੱਥੇ ਭਗਤ ਨਾਮਦੇਵ ਜੀ ਨੂੰ ਪੱਥਰ ਪੂਜਕ ਜਿਹੜਾ ਸੀ ਉਹ ਬਣਾ ਦਿੱਤਾ, ਜੋ ਕਿ ਬਿਲਕੁਲ ਗੁਰਬਾਣੀ ਦੇ ਆਸ਼ੇ ਅਨੁਸਾਰ ਉਲਟ ਹੈ। ਜਿਹੜੀ ਇਹ ਸਾਖੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਵਾਰ ਦੇ ਵਿੱਚੋਂ ਉਹਨਾਂ ਨੇ ਸਾਡੇ ਸਨਮੁਖ ਰੱਖੀ ਹੈ, ਉਹ ਅਸਲ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਦਾਹਰਨਾਂ ਦੇ ਕੇ ਵੀ ਉਸ ਵੇਲੇ ਇਹ ਲੋਕਾਂ ਵੱਲੋਂ ਪ੍ਰਚਲਿਤ ਕੀਤਾ ਹੋਇਆ ਸੀ, ਇਹ ਸਾਖੀ ਉਸ ਵੇਲੇ ਵੀ ਪ੍ਰਚਲਿਤ ਸੀ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਹਦਾ ਜ਼ਿਕਰ ਕਰਦਿਆਂ ਹੋਇਆਂ ਇਹ ਗੱਲ ਆਖਰ ਦੇ ਵਿੱਚ ਸਮਝਾਈ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ, ਉਹਨਾਂ ਦੇ ਕਵਿਤਾ ਦੇ ਵਿੱਚ ਜਿਹੜੀ ਅਖੀਰਲੀ ਪੰਕਤੀ ਹੁੰਦੀ ਸੀ, ਉਸ ਅਖੀਰਲੀ ਪੰਕਤੀ ਦੇ ਵਿੱਚ ਉਹਨਾਂ ਨੇ ਗੁਰਮਤਿ ਦਾ ਸਿਧਾਂਤ ਦਿੱਤਾ ਹੁੰਦਾ। ਪਹਿਲੀਆਂ ਪੰਕਤੀਆਂ ਦੇ ਵਿੱਚ ਉਹਨਾਂ ਨੇ ਉਦਾਹਰਨਾਂ ਦਿੱਤੀਆਂ ਹੁੰਦੀਆਂ ਨੇ ਦੋ ਲੋਕਾਂ ਦੇ ਵਿੱਚ, ਜੋ ਲੋਕਾਂ ਦੇ ਵਿੱਚ ਪ੍ਰਚਲਿਤ ਹੁੰਦੀਆਂ ਨੇ।
ਸੋ ਕੇਵਲ ਸਾਖੀ, ਉਹ ਕੇਵਲ ਮਨ ਘੜਤ ਜਿਹੜੀ ਲੋਕਾਂ ਵੱਲੋਂ ਪ੍ਰਚਾਰੀ ਜਾਂਦੀ ਸੀ, ਅੱਜ ਵੀ ਸਿੱਖ ਪ੍ਰਚਾਰਕਾਂ ਵੱਲੋਂ ਵੀ ਉਹੀ ਸਾਖੀ ਸੁਣਾ ਕਰਕੇ ਤੇ ਮਨੁੱਖ ਨੂੰ ਪੱਥਰ ਪੂਜਕ ਵੱਲ ਪ੍ਰੇਰਨਾ ਕੀਤਾ ਜਾ ਰਿਹਾ ਹੈ। ਤੇ ਸਿੱਖ ਨੂੰ ਇਹ ਉੱਥੋਂ ਉਪਦੇਸ਼ ਮਿਲਦਾ ਹੈ ਜਿਹੜਾ ਸਿੱਖੀ ਦਾ ਕੇਂਦਰ ਹੈ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੰਜੀ ਦੀਵਾਨ ਹਾਲ। ਉੱਥੋਂ ਇਹ ਉਪਦੇਸ਼ ਜਿੱਥੋਂ ਲੱਖਾਂ ਸੰਗਤਾਂ ਸੋਸ਼ਲ ਮੀਡੀਆ ਦੇ ਰਾਹੀਂ, ਯੂਟਿਊਬ ਦੇ ਰਾਹੀਂ ਰੋਜ਼ ਹੀ ਗੁਰਬਾਣੀ ਨੂੰ, ਹਰ ਰੋਜ਼ ਹੀ ਮੁੱਖ ਵਾਕ ਦੀ ਕਥਾ ਨੂੰ ਜਿਹੜੀ ਹੈ ਉਹ ਸੁਣਦੀਆਂ ਹਨ। ਇਹ ਹੁਣ ਉੱਥੋਂ ਦੇ ਪ੍ਰਬੰਧਕ ਜ਼ਰੂਰ ਜਵਾਬ ਦੇਣ ਕਿ ਇਹਨਾਂ ਕਥਾਵਾਚਕਾਂ ਦੀ ਡਿਊਟੀ ਜਿਹੜੀ ਹੈ ਉਹ ਕਿਉਂ ਲਾਈ ਜਾਂਦੀ ਹੈ, ਕਿਸ ਮਜਬੂਰੀ ਦੇ ਕਾਰਨ ਲਾਈ ਜਾਂਦੀ ਹੈ, ਜਿਹੜੇ ਕਥਾਵਾਚਕ ਆਪਣੀ ਕਥਾ ਦੇ ਵਿੱਚ ਸਿੱਖੀ ਸਿਧਾਂਤਾਂ ਦਾ ਮਲੀਆਮੇਟ ਕਰ ਰਹੇ ਨੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਆਪ ਜੀ ਨੇ ਸ਼ੇਅਰ ਕਰਨਾ, ਭਾਵੇਂ ਕਿ ਗੱਲ ਆਮ ਲੋਕਾਂ ਤੱਕ ਇਹ ਛੋਟੀ ਲੱਗੇ, ਆਮ ਲੋਕਾਂ ਤੱਕ ਆਮ ਹੋਵੇ, ਪਰ ਇਹਦੇ ਵਿੱਚ ਜੋ ਨੀਅਤ ਹੈ ਉਹ ਖਿਆਲ ਕਰਨਾ ਬਹੁਤ ਡੂੰਘੀ ਹੈ ਕਿ ਸਾਡੇ ਕੇਂਦਰੀ ਸਥਾਨ ਦੇ ਉੱਤੋਂ ਇਹੋ ਜਿਹੀਆਂ ਮਨ ਘੜਤ ਕਥਾਵਾਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਗਿਆਨੀ ਜੀ ਉੱਥੇ ਭਗਤ ਧੰਨਾ ਜੀ ਦੇ ਜਿਹੜੇ ਸ਼ਬਦ ਨੇ ਉਹਨਾਂ ਦੇ ਰਾਹੀਂ ਇਹ ਗੱਲ ਬਿਲਕੁਲ ਸਪਸ਼ਟ ਕਰ ਸਕਦੇ ਸਨ ਵੀ ਭਗਤ ਧੰਨਾ ਜੀ ਨੇ ਕਿਵੇਂ ਪਰਮੇਸ਼ਰ ਨੂੰ ਪ੍ਰਾਪਤ ਕੀਤਾ। ਜੇ ਕਿਸੇ ਕਾਰਨ ਉਹ ਸਾਖੀ ਸੁਣਾਉਣੀ ਵੀ ਪੈ ਜਾਏ, ਕਿਉਂਕਿ ਲੋਕਾਂ ਦੇ ਵਿੱਚ ਪ੍ਰਚਲਿਤ ਹੈ, ਵਿਰੋਧੀਆਂ ਨੇ ਇਹ ਪ੍ਰਚਾਰੀ ਹੋਈ ਹੈ, ਤੇ ਉਹਨੂੰ ਕੰਡੈਪਟ ਕਰਕੇ ਉਹਦਾ ਅਰਥ ਭਾਵ ਸਪਸ਼ਟ ਕਰਨਾ ਚਾਹੀਦਾ ਹੈ ਕਿ ਭਗਤ ਧੰਨਾ ਜੀ ਨੇ ਰੱਬ ਦੀ ਪ੍ਰਾਪਤੀ ਕਿਵੇਂ ਕੀਤੀ। ਪਰ ਉਹ ਸਾਰੀ ਗੱਲ ਨੂੰ ਛੱਡ ਕੇ ਕੇਵਲ ਇੱਕ ਸਾਖੀ ਨੂੰ ਸੁਣਾ ਕੇ ਤੇ ਪੱਥਰ ਪੂਜਕ ਸਿੱਖ ਨੂੰ ਬਣਾਉਣਾ, ਇਹ ਵੀ ਕੇਂਦਰੀ ਸਥਾਨ ਸ੍ਰੀ ਦਰਬਾਰ ਸਾਹਿਬ ਤੋਂ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਵੀਡੀਓ ਵੱਧ ਤੋਂ ਵੱਧ ਆਪ ਜੀ ਸ਼ੇਅਰ ਕਰੋ, ਉਹਨਾਂ ਪ੍ਰਬੰਧਕਾਂ ਤੱਕ ਜਾਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਥਾਵਾਚਕ ਮੰਜੀ ਦੀਵਾਨ ਹਾਲ ਤੋਂ ਕਥਾ ਕਰਦੇ ਨੇ ਉਹਨਾਂ ਨੂੰ ਸੰਦੇਸ਼ ਮਿਲ ਸਕੇ ਵੀ ਆਪਾਂ ਗੁਰਮਤਿ ਤੋਂ ਉਲਟ ਮਨਮਤ ਕਹਾਣੀਆਂ ਜਿਹੜੀਆਂ ਨੇ ਉਹਨਾਂ ਨੂੰ ਸੁਣਾਉਣੀਆਂ ਬੰਦ ਕਰਕੇ ਕੇਵਲ ਜੋ ਮੁੱਖ ਵਾਕ ਦੀ ਕਥਾ ਹੈ ਜਾਂ ਫਿਰ ਇਤਿਹਾਸਕ ਦਿਹਾੜਿਆਂ ਦੇ ਉੱਤੇ ਇਤਿਹਾਸ ਦੀ ਜਿਹੜੀ ਕਥਾ ਹੈ ਉਹ ਬਿਲਕੁਲ ਨਿਰੋਲ ਗੁਰਬਾਣੀ ਦੇ ਆਸ਼ੇ ਅਨੁਸਾਰ ਹੋਣੀ ਚਾਹੀਦੀ ਹੈ, ਕਿਉਂਕਿ ਉੱਥੋਂ ਜਿਹੜਾ ਮਿਲਿਆ ਹੋਇਆ ਸੰਦੇਸ਼ ਉਹ ਸਿੱਖ ਜਗਤ ਨੇ ਗ੍ਰਹਿਣ ਕਰਨਾ ਹੈ, ਤੇ ਜੇ ਫਿਰ ਉੱਥੋਂ ਹੀ ਸੰਦੇਸ਼ ਸਾਨੂੰ ਗਲਤ ਪ੍ਰਾਪਤ ਹੋਵੇਗਾ ਤੇ ਫਿਰ ਤੇ ਸਿੱਖੀ ਦਾ ਰੱਬ ਰਾਖਾ ਹੀ ਹੈ। ਸਤਿਗੁਰ ਕਿਰਪਾ ਕਰੇ ਸਾਡੇ ਪ੍ਰਬੰਧਕਾਂ ਨੂੰ ਇਸ ਗੱਲ ਦੀ ਸੋਝੀ ਆ ਜਾਏ ਕਿ ਉਹਨਾਂ ਕਥਾਵਾਚਕਾਂ ਨੂੰ ਮੰਜੀ ਦੀਵਾਨ ਹਾਲ ਤੋਂ ਕਥਾ ਲਈ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਸਿੱਖੀ ਦਾ ਸਹੀ ਸੰਦੇਸ਼ ਪਹੁੰਚਾਉਣ ਵਾਲੇ ਸਿੱਖੀ ਦਾ ਸਹੀ ਸੰਦੇਸ਼ ਮਨੁੱਖਤਾ ਤੱਕ ਪਹੁੰਚਾ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।